ਹੈ। ਜਿੰਨੇ ਪਰਸੈਂਟੇਜ ਫੀਮੇਲਸ ਵਿੱਚ ਪ੍ਰੋਬਲਮਸ ਹੁੰਦੀ ਹੈ, ਉਨੇ ਵੀ ਆਦਮੀਆਂ ਵਿੱਚ ਵੀ ਹੁੰਦੀ ਹੈ। ਤੇ ਬਹੁਤ ਵਾਰ ਦੇਖਿਆ ਗਿਆ ਹੈ ਕਿ ਹਮੇਸ਼ਾ ਕਪਲ ਜਿਹੜਾ ਹੈ ਪਹਿਲੇ ਲੇਡੀਜ਼ ਦੇ ਟੈਸਟ ਕਰਾਈ ਜਾਂਦੇ ਆ ਕਰਾਈ ਜਾਂਦੇ ਆ, ਫਿਰ ਜਿਹੜਾ ਦੋ ਤਿੰਨ ਚਾਰ ਸਾਲ ਲੰਘ ਜਾਂਦੇ ਆ ਇੰਝ ਹੀ, ਫਿਰ ਜਿਹੜਾ ਕਪਲ ਹੈ ਉਹ ਆਦਮੀਆਂ ਦੇ ਟੈਸਟ ਸ਼ੁਰੂ ਕਰ, ਕਿਉਂਕਿ ਜਿੰਨੀ ਪ੍ਰੋਬਲਮਸ ਔਰਤਾਂ ਵਿੱਚ ਹੋ ਸਕਦੀ ਹੈ ਉਨੇ ਹੀ ਆਦਮੀ ਰਿਸਪੌਂਸਿਬਲ ਹੈ ਬਾਂਝਪਨ ਦੀ ਸਮੱਸਿਆ ਵਾਸਤੇ। ਸੀਮਨ ਐਨਾਲਿਸਿਸ, ਇੱਕ ਡਿਟੇਲਡ ਸੀਮਨ ਐਨਾਲਿਸਿਸ, ਮਤਲਬ ਕਿ ਉਹਦੀ ਉਹਨਾਂ ਦੀ ਵੀਰਜ ਦੀ ਜਾਂਚ ਬਹੁਤ ਜ਼ਰੂਰੀ ਹੁੰਦੀ ਹੈ।
ਜੀ।
ਵੀਰਜ ਵਿੱਚ ਆਪਾਂ ਖਾਲੀ ਸ਼ੁਕਰਾਣੂਆਂ ਦਾ ਨੰਬਰ ਨਹੀਂ ਦੇਖਦੇ, ਸਿਰਫ ਸਪਰਮ ਕਾਊਂਟ ਹੀ ਨਹੀਂ ਦੇਖਿਆ ਜਾਂਦਾ, ਪਰ ਉਹਦੀ ਉਹਨਾਂ ਦੀ ਮੋਰਫੋਲੋਜੀ, ਮੋਟਿਲਿਟੀ, ਬਣਤਰ, ਕਿ ਉਹ ਬੱਚਾ ਪੈਦਾ ਕਰਨ ਦੇ ਕਾਬਲ ਹੈ ਸ਼ੁਕਰਾਣੂ ਕਿ ਨਹੀਂ ਹੈ। ਟੈਸਟ ਹੁੰਦੇ ਆ ਜਿਹਨੂੰ ਆਪਾਂ ਹਾਰਮੋਨ ਟੈਸਟ ਕਹਿੰਦੇ ਆ, ਹਾਰਮੋਨ ਐਸੇਸ ਹੁੰਦੇ ਆ, ਉਹਦੇ ਨਾਲ ਆਪਾਂ ਨੂੰ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਪੇਸ਼ੈਂਟ ਦੇ ਸ਼ੁਕਰਾਣੂ ਕਿਉਂ ਨਹੀਂ ਬਣ ਰਹੇ, ਕਿ ਦਿਮਾਗ ਤੋਂ ਹੀ ਸਿਗਨਲ ਨਹੀਂ ਆ ਰਿਹਾ, ਕਿ ਕਿਸੇ ਤਰ੍ਹਾਂ ਦੀ ਬਲੋਕੇਡ ਹੈ, ਕਿ ਜਿਹੜਾ ਹੈ ਸ਼ੁਕਰਾਣੂ ਨਿਲ ਹੋ ਰਹੇ ਹੈ।
ਹੂੰ ਜੀ। ਹੂੰ ਹੂੰ
ਸੋ ਕਿ ਦੱਸਣਾ ਚਾਹੂੰਗੀ ਦਰਸ਼ਕਾਂ ਨੂੰ ਕਿ ਆਪਾਂ ਬਿਨਾਂ ਚੀਰ ਫਾੜ ਕਰੇ ਕਿ ਕਿਤੇ ਲੱਭ ਸਕਦੇ ਹਾਂ ਕਿ ਕਿਉਂ ਇੱਕ ਜਿਹੜੇ ਮੇਲ ਦੇ ਸ਼ੁਕਰਾਣੂ ਉਹ ਨਿਲ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ ਤੇ ਸਾਡੇ ਇਸ ਖਾਸ ਹੈਲਥ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਮੇਸ਼ਾ ਹੀ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਜ਼ਿਕਰ ਕਰਦੇ ਹਾਂ ਬਾਂਝਪਨ ਦੀ ਸਮੱਸਿਆ ਨੂੰ ਲੈ ਕੇ, ਲੇਕਿਨ ਖਾਸ ਤੌਰ ਤੇ ਅਸੀਂ ਗੱਲ ਕਰਦੇ ਹਾਂ ਇਸ ਦੇ ਇਲਾਜ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਬਾਂਝਪਨ ਦੇ ਸ਼ਿਕਾਰ ਜਿਹੜੇ ਜੋੜੇ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਇੱਕ ਤਾਂਘ ਹੁੰਦੀ ਹੈ ਕਿ ਕਿਵੇਂ ਜਲਦੀ ਤੋਂ ਜਲਦੀ ਅਸੀਂ ਆਪਣੀ ਜ਼ਿੰਦਗੀ ਵਿੱਚ ਆਪਣੀ ਔਲਾਦ ਦੀ ਖੁਸ਼ੀ ਲੈ ਸਕੀਏ। ਸੋ ਅੱਜ ਆਪਾਂ ਕਾਰਨਾਂ ਬਾਰੇ ਤਾਂ ਗੱਲ ਕਰਾਂਗੇ, ਇਲਾਜ ਬਾਰੇ ਖਾਸ ਤੌਰ ਤੇ ਗੱਲ ਕਰਨੀ ਹੈ, ਇੱਕ ਮਾਹਿਰ ਸਲਾਹ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਅੱਜ ਦੀ ਡਿਸਕਸ਼ਨ ਦੇ ਲਈ ਸਾਡੇ ਨਾਲ ਮੌਜੂਦ ਨੇ ਜੀ infertility specialist doctor Sumita Sofat ਜੀ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ
ਆ ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਅੱਜ ਮੌਕਾ ਦਿੱਤਾ ਤਾਂ ਕਿ ਆਪਾਂ ਬਾਂਝਪਨ ਦੇ ਵਿਊਜ਼ ਜਿਹੜੇ ਆ ਪੇਸ਼ੈਂਟਸ ਕੋਲ ਪਹੁੰਚਾਈਏ, ਕੀ ਬੈਸਟ ਟਰੀਟਮੈਂਟ ਹੈ, ਕੀ ਕਾਰਨ ਹੈ, ਤਾਂ ਕਿ ਉਹਨਾਂ ਦੇ ਮਨ ਵਿੱਚ ਜਿਹੜੇ ਵਹਿਮ ਹੈ ਉਹ ਸਾਰੇ ਦੂਰ ਹੋ ਜਾਣ।
ਜੀ।
ਤੇ ਜਿਹੜੇ ਵੀ ਬੇਔਲਾਦ ਜੋੜੇ ਹੈ, ਜੇ ਉਹਨਾਂ ਦੇ ਕੋਲ ਕੋਈ ਸਵਾਲ ਹੈ ਉਹ ਸਾਨੂੰ ਪੁੱਛ ਸਕਦੇ ਹੈ ਤਾਂ ਕਿ ਉਹਨਾਂ ਨੂੰ ਹੋਰ ਜਾਣਕਾਰੀ ਮਿਲੇ ਇਸ ਬਾਰੇ।
ਜੀ ਜੀ ਬਿਲਕੁਲ, ਤੇ ਅਸੀਂ ਵੀ ਜੋ ਸਵਾਲ ਸਾਡੇ ਤੱਕ ਵੀ ਆਉਂਦੇ ਨੇ ਉਹੀ ਸਵਾਲਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸ਼ਾਮਿਲ ਕਰਦੇ ਹਾਂ। ਸਭ ਤੋਂ ਪਹਿਲਾਂ ਮੈਮ, ਅਗਰ ਆਪਾਂ ਗੱਲ ਕਰਦੇ ਹਾਂ ਜਦੋਂ ਬਾਂਝਪਨ ਦੀ ਸਮੱਸਿਆ ਦੀ, ਨਾਰਮਲੀ ਸਭ ਤੋਂ ਪਹਿਲਾਂ ਮਹਿਲਾ ਨੂੰ, ਲੇਡੀ ਨੂੰ ਹੀ ਕਸੂਰਵਾਰ ਸਮਝਿਆ ਜਾਂਦਾ। ਉਹਨਾਂ ਨੂੰ ਲੱਗਦਾ ਕਿ ਕੋਈ ਫਾਲਟ ਹੈ ਤਾਂ ਫੀਮੇਲ ਦੇ ਵਿੱਚ ਹੈ, ਉਹਨਾਂ ਦੇ ਹੀ ਟੈਸਟਾਂ ਦੀ ਪੂਰੀ ਜਾਂ ਉਸਦੇ ਇਲਾਜ ਨੂੰ ਲੈ ਕੇ ਹੀ ਅੱਗੇ ਵਧਿਆ ਜਾਂਦਾ। ਪਰ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹ ਰਹੀ ਹਾਂ ਕਿ ਕਿੰਨੀ ਕੁ ਪਰਸੈਂਟੇਜ ਜਾਂ ਕਿੰਨੀ ਰੇਸ਼ੋ ਆਪਾਂ ਮੰਨਦੇ ਹਾਂ ਜਦੋਂ ਕੋਈ ਕਪਲ infertility ਦਾ ਸ਼ਿਕਾਰ ਹੁੰਦਾ, ਕਿੰਨੇ ਕੁ ਰੀਜ਼ਨਸ ਫੀਮੇਲਸ ਵਿੱਚ ਪਾਏ ਜਾਂਦੇ ਨੇ ਔਰ ਕਿੰਨੇ ਕੁ ਰੀਜ਼ਨਸ ਜੋ ਹੈ ਮੇਲਸ ਵਿੱਚ ਪਾਏ ਜਾਂਦੇ ਆ?
ਆ ਬਿਲਕੁਲ, ਜਿਹੜੀ ਬਾਂਝਪਨ ਦੀ ਸਮੱਸਿਆ ਉਹਦੇ ਵਿੱਚ ਹਸਬੈਂਡ ਵਾਈਫ ਦੋਨੋਂ ਬਰਾਬਰ ਬਰਾਬਰ ਜ਼ਿੰਮੇਵਾਰ ਹੁੰਦੇ ਹੈ। ਜਿੰਨੇ ਪਰਸੈਂਟੇਜ ਫੀਮੇਲਸ ਵਿੱਚ ਪ੍ਰੋਬਲਮਸ ਹੁੰਦੀ ਹੈ ਉਨੇ ਵੀ ਆਦਮੀਆਂ ਵਿੱਚ ਵੀ ਹੁੰਦੀ ਹੈ। ਤੇ ਬਹੁਤ ਵਾਰ ਦੇਖਿਆ ਗਿਆ ਹੈ ਕਿ ਹਮੇਸ਼ਾ ਕਪਲ ਜਿਹੜਾ ਹੈ ਪਹਿਲੇ ਲੇਡੀਜ਼ ਦੇ ਟੈਸਟ ਕਰਾਈ ਜਾਂਦੇ ਆ ਕਰਾਈ ਜਾਂਦੇ ਆ, ਫਿਰ ਜਿਹੜਾ ਦੋ ਤਿੰਨ ਚਾਰ ਸਾਲ ਲੰਘ ਜਾਂਦੇ ਹੈ ਜੀ, ਫਿਰ ਜਿਹੜਾ ਕਪਲ ਹੈ ਉਹ ਆਦਮੀਆਂ ਦੇ ਟੈਸਟ ਸ਼ੁਰੂ ਕਰਾਉਂਦੇ ਹੈ, ਮਤਲਬ ਕਿ ਹਸਬੈਂਡ ਆਪਣੇ ਟੈਸਟ ਕਰਾਉਂਦਾ ਹੈ।
ਜੀ ਜੀ
ਪਰ ਮੈਂ ਹਮੇਸ਼ਾ ਇਹੀ ਸਲਾਹ ਦੇਵਾਂਗੀ ਕਿ ਕੋਈ ਵੀ ਜਿਹੜਾ ਬੇਔਲਾਦ ਜੋੜਾ ਹੈ, ਨਿਸੰਤਾਨ ਜੋੜਾ ਹੈ, ਉਹਨਾਂ ਨੂੰ ਦੋਨਾਂ ਨੂੰ, ਹਸਬੈਂਡ ਵਾਈਫ ਨੂੰ ਟੈਸਟ ਕਰਾਉਣੇ ਚਾਹੀਦੇ ਹੈ, ਕਿਉਂਕਿ ਜਿੰਨੀ ਪ੍ਰੋਬਲਮਸ ਔਰਤਾਂ ਵਿੱਚ ਹੋ ਸਕਦੀ ਹੈ, ਉਨੇ ਹੀ ਆਦਮੀ ਰਿਸਪੌਂਸਿਬਲ ਹੈ ਬਾਂਝਪਨ ਦੀ ਸਮੱਸਿਆ ਵਾਸਤੇ।
ਜੀ, ਤਾਂ ਮੈਮ ਆਪਾਂ ਫਿਰ ਕਿਉਂ ਨਾ ਮੇਲਸ ਦੀ ਜਿਹੜੀ ਪ੍ਰੋਬਲਮਸ ਰਹਿੰਦੀਆਂ ਨੇ, ਕਿ ਜਿਹੜੇ ਜਿਹੜੇ ਰੀਜ਼ਨ ਰਹਿੰਦੇ ਨੇ, ਜਿਹੜੇ ਕਾਰਨਾਂ ਕਰਕੇ ਕਪਲ ਜੋ ਹੈ infertility ਦਾ ਸ਼ਿਕਾਰ ਹੁੰਦਾ ਹੈ, ਮੈਂ ਜ਼ਰੂਰ ਚਾਹਾਂਗੀ ਕਿ ਤੁਸੀਂ ਇਹ ਵੀ ਡਿਟੇਲ ਵਿੱਚ ਦਰਸ਼ਕਾਂ ਨੂੰ ਜ਼ਰੂਰ ਸਮਝਾਓ, ਦੱਸੋ ਕਿ ਆਖਿਰ ਮਰਦਾਂ ਵਿੱਚ, ਮੇਲਸ ਵਿੱਚ ਕਿਹੜੇ ਕਿਹੜੇ ਰੀਜ਼ਨਸ ਰਹਿੰਦੇ ਨੇ infertility ਲਈ।
ਦੇਖੋ, ਜਿਹੜੇ ਆਦਮੀ ਹੈ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਇੱਕ ਰੂਟੀਨ ਸੀਮਨ ਐਨਾਲਿਸਿਸ, ਇੱਕ ਡਿਟੇਲਡ ਸੀਮਨ ਐਨਾਲਿਸਿਸ, ਮਤਲਬ ਕਿ ਉਹਦੀ ਉਹਨਾਂ ਦੀ ਵੀਰਜ ਦੀ ਜਾਂਚ ਬਹੁਤ ਜ਼ਰੂਰੀ ਹੁੰਦੀ ਹੈ।
ਜੀ
ਵੀਰਜ ਵਿੱਚ ਆਪਾਂ ਖਾਲੀ ਸ਼ੁਕਰਾਣੂਆਂ ਦਾ ਨੰਬਰ ਨਹੀਂ ਦੇਖਦੇ, ਸਿਰਫ ਸਪਰਮ ਕਾਊਂਟ ਹੀ ਨਹੀਂ ਦੇਖਿਆ ਜਾਂਦਾ, ਪਰ ਉਹਦੀ ਉਹਨਾਂ ਦੀ ਮੋਰਫੋਲੋਜੀ, ਮੋਟਿਲਿਟੀ, ਬਣਤਰ, ਕਿ ਉਹ ਬੱਚਾ ਪੈਦਾ ਕਰਨ ਦੇ ਕਾਬਲ ਹੈ ਸ਼ੁਕਰਾਣੂ ਕਿ ਨਹੀਂ ਹੈ, ਕਿਉਂਕਿ ਬਹੁਤ ਸਾਰੇ
ਜੀ ਜੀ। ਸੋ ਕਾਲਸ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ ਹੈ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਜੀ
ਜੀ, ਸਾਡੇ ਨਾ ਵਿਆਹ ਹੋ ਗਏ ਨੇ ਅੱਠ ਨੌ ਸਾਲ।
ਹਾਂਜੀ।
ਤੇ ਪ੍ਰੈਗਨੈਂਸੀ ਨਹੀਂ ਹੋ ਰਹੀ, ਬੱਚਾ ਠਹਿਰ ਨਹੀਂ ਗਿਆ। ਥੋੜ੍ਹੀ ਜਿਹੀ ਪ੍ਰੋਬਲਮ ਹੈ, ਸ਼ੁਕਰਾਣੂ ਢਿੱਲੇ ਨੇ।
ਓਕੇ ਜੀ, ਤੁਸੀਂ ਹੁਣ ਤੱਕ ਕੋਈ ਇਲਾਜ ਕਰਵਾਇਆ ਹੈ?
ਸੋ ਕਾਲ ਕੱਟ ਗਈ ਹੈ I think.
ਜੀ
ਆਪਾਂ ਗੱਲ ਕਰ ਰਹੇ ਸੀ ਜਿਵੇਂ ਕਿ ਪਹਿਲੇ ਹੀ ਸ਼ੁਕਰਾਣੂਆਂ ਦੀ ਬਾਰੇ ਗੱਲ ਕਰ ਰਹੇ ਸੀ।
ਜੀ
ਸੋ ਇਹਨਾਂ ਨੂੰ ਇੱਕ ਡਿਟੇਲ ਸੀਮਨ ਐਨਾਲਿਸਿਸ ਇਹਨਾਂ ਨੇ ਕਰਾਇਆ, ਇਹਨਾਂ ਨੂੰ ਪਤਾ ਲੱਗਿਆ ਕਿ ਸ਼ੁਕਰਾਣੂ ਨਹੀਂ ਹੈ।
ਹਾਂਜੀ ਜੀ
ਸੋ ਹੁਣ ਆਪਾਂ ਨਾ ਰੀਜ਼ਨ ਲੱਭਣਾ ਹੈ ਕਿ ਕਿਉਂ ਨਹੀਂ ਸ਼ੁਕਰਾਣੂ ਕਿਸੇ ਪੇਸ਼ੈਂਟ ਦੇ, ਮੇਲਸ ਦੇ ਕਿਉਂ ਨਹੀਂ ਬਣ ਰਹੇ।
ਬਿਲਕੁਲ।
ਉਹਦੇ ਵਾਸਤੇ ਅੱਜ ਕੱਲ੍ਹ ਡਿਟੇਲ ਟੈਸਟ ਹੁੰਦੇ ਆ, ਜਿਹਨੂੰ ਆਪਾਂ ਹਾਰਮੋਨ ਟੈਸਟ ਕਹਿੰਦੇ ਆ, ਹਾਰਮੋਨ ਐਸੇਸ ਹੁੰਦੇ ਆ।
ਹੂੰ ਜੀ
ਉਹਦੇ ਨਾਲ ਆਪਾਂ ਨੂੰ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਪੇਸ਼ੈਂਟ ਦੇ ਸ਼ੁਕਰਾਣੂ ਕਿਉਂ ਨਹੀਂ ਬਣ ਰਹੇ, ਕਿ ਦਿਮਾਗ ਤੋਂ ਹੀ ਸਿਗਨਲ ਨਹੀਂ ਆ ਰਿਹਾ, ਕਿ ਕਿਸੇ ਤਰ੍ਹਾਂ ਦੀ ਬਲੋਕੇਡ ਹੈ, ਕਿ ਜਿਹੜਾ ਹੈ ਸ਼ੁਕਰਾਣੂ ਨਿਲ ਹੋ ਰਹੇ ਹੈ।
ਹੂੰ ਹੂੰ
ਸੋ ਕਿ ਦੱਸਣਾ ਚਾਹੂੰਗੀ ਦਰਸ਼ਕਾਂ ਨੂੰ ਕਿ ਆਪਾਂ ਬਿਨਾਂ ਚੀਰ ਫਾੜ ਕਰੇ ਕਿ ਕਿਤੇ ਲੱਭ ਸਕਦੇ ਹਾਂ ਕਿ ਕਿਉਂ ਇੱਕ ਜਿਹੜੇ ਮੇਲ ਦੇ ਸ਼ੁਕਰਾਣੂ ਉਹ ਨਿਲ ਹੈ।
ਜੀ ਜੀ।
ਜਦ ਸਾਨੂੰ ਪਤਾ ਲੱਗ ਜਾਂਦਾ ਕਿ ਸ਼ੁਕਰਾਣੂ ਨਿਲ ਹੈ ਤੇ ਕਾਰਨ ਆਪਾਂ ਲੱਭਦੇ ਹਾਂ, ਉਸ ਤੋਂ ਬਾਅਦ ਇਲਾਜ ਸ਼ੁਰੂ ਹੁੰਦਾ ਹੈ। ਅਗਰ ਤੇ ਕਿਸੇ ਆਦਮੀ ਵਿੱਚ ਸ਼ੁਕਰਾਣੂ ਅੰਦਰ ਬਣ ਰਿਹਾ ਹੈ, ਯਾਨੀ ਕਿ ਟੈਸਟਿਸ ਗੋਲੀਆਂ ਵਿੱਚੋਂ ਸ਼ੁਕਰਾਣੂ ਬਣ ਰਹੇ ਹੈ, ਤੇ ਇਕਸੀ ਵਿਧੀ ਹੁੰਦੀ ਹੈ ਜਿਹਦੇ ਨਾਲ, ਇਕਸੀ ਟੀਸਾ ਵਿਧੀ ਹੁੰਦੀ ਹੈ ਕਿ ਆਪਾਂ ਸ਼ੁਕਰਾਣੂ ਜਿਹੜੇ ਹੈ, ਚਾਹੇ ਇੱਕ ਸ਼ੁਕਰਾਣੂ ਹੀ ਸਾਨੂੰ ਮਿਲ ਜਾਏ, ਇੱਕ ਸ਼ੁਕਰਾਣੂ, ਪੰਜ ਸ਼ੁਕਰਾਣੂ, ਉਹ ਇਕਸੀ ਵਿਧੀ ਦੇ ਜ਼ਰੀਏ, ਟੀਸਾ ਵਿਧੀ ਦੇ ਜ਼ਰੀਏ ਕੱਢੇ ਜਾਂਦੇ ਹੈ।
ਹੂੰ
ਇਹ ਜਿਹੜਾ ਪ੍ਰੋਸੀਜਰ ਹੁੰਦਾ ਹੈ ਪੇਨਲੈਸ ਪ੍ਰੋਸੀਜਰ ਹੁੰਦਾ ਹੈ, ਕੋਈ ਟੈਸਟਿਸ ਤੇ ਕੱਟ ਨਹੀਂ ਲੱਗਦਾ, ਕੋਈ ਚੀਰਾ ਟਾਂਕਾ ਨਹੀਂ ਲਗਾਇਆ ਜਾਂਦਾ।
ਜੀ ਜੀ ਜੀ
ਉਹ ਨਿਕਾਲ ਕੇ ਸ਼ੁਕਰਾਣੂ, ਇੱਕ ਸ਼ੁਕਰਾਣੂ ਤੇ ਇੱਕ ਅੰਡੇ ਦਾ ਮਿਲਨ ਜਿਹੜਾ ਹੈ ਉਹ ਮਾਈਕਰੋਸਕੋਪ ਦੇ ਥੱਲੇ ਕੀਤਾ ਜਾਂਦਾ ਹੈ ਤੇ ਭਰੂਣ ਤਿਆਰ ਕਰਕੇ ਉਹ ਲੇਡੀ ਦੇ ਬੱਚੇਦਾਨੀ ਦੇ ਅੰਦਰ ਰੱਖਿਆ ਜਾਂਦਾ ਹੈ।
ਹੂੰ ਜੀ
ਸੋ ਇਸ ਵਿਧੀ ਦੇ ਜ਼ਰੀਏ ਜਿਹੜੇ ਆਦਮੀ ਜਿਹਨਾਂ ਜਿਨ੍ਹਾਂ ਦੇ ਸ਼ੁਕਰਾਣੂ ਨਿਲ ਹੈ, ਆਪਣੇ ਸੰਤਾਨ ਸੁੱਖ ਦੀ ਪ੍ਰਾਪਤੀ ਵੀ ਕਰ ਸਕਦੇ ਨੇ।
ਸੋ ਕਹਿਣ ਦਾ ਇਹ ਭਾਵ ਹੈ ਕਿ ਅੱਜ ਦੇ ਅੱਜ ਕੱਲ੍ਹ ਵਿਗਿਆਨ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਜਿਹੜੇ ਕਪਲਸ ਵਿੱਚ ਏਜ਼ੋਸਪਰਮੀਆ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਪਹਿਲਾਂ ਬੱਚਾ ਗੋਦ ਲੈਣਾ ਪੈਂਦਾ ਸੀ ਜਾਂ ਬੈਂਕ ਤੋਂ ਸ਼ੁਕਰਾਣੂ ਲੈ ਕੇ ਪ੍ਰੈਗਨੈਂਸੀ ਕਰਨੀ ਪੈਂਦੀ ਸੀ, ਹੁਣ ਉਹ ਆਪਣੀ ਸੰਤਾਨ ਸੁੱਖ ਦੀ ਪ੍ਰਾਪਤੀ ਕਰ ਸਕਦੇ
ਕਰ ਸਕਦੇ ਆ। ਬਿਲਕੁਲ। ਸੋ ਇੱਕ ਬਹੁਤ ਵੱਡਾ ਇਹ ਸਵਾਲ ਹਮੇਸ਼ਾ ਹੀ ਰਹਿੰਦਾ ਹੈ, ਕਿਉਂਕਿ ਸਾਡੇ ਸਮਾਜ ਵਿੱਚ ਕਈ ਤਰ੍ਹਾਂ ਦੇ ਭਰਮ ਵੀ ਹੁੰਦੇ ਨੇ, ਉਹ ਉਦੋਂ ਹੁੰਦੇ ਆ ਜਦੋਂ ਪੂਰੀ ਜਾਣਕਾਰੀ ਨਹੀਂ ਹੁੰਦੀ ਹੈ, ਤੇ ਇਸ ਸ਼ੋਅ ਦੇ ਜ਼ਰੀਏ ਅਸੀਂ ਇਸੇ ਲਈ ਜਾਗਰੂਕਤਾ ਫੈਲਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਇਲਾਜ ਦੇ ਵਿੱਚ ਜਿਨ੍ਹਾਂ ਦੇ ਅਗਰ ਆਪਾਂ ਮੇਲਸ ਦੀ ਗੱਲ ਕਰਦੇ ਹਾਂ, ਅਗਰ ਨਿਲ ਸ਼ੁਕਰਾਣੂ ਵੀ ਨੇ ਤਾਂ ਵੀ ਤੁਸੀਂ ਜੋ ਹੈ ਇੱਕ ਚੰਗੇ ਡਾਕਟਰ, ਮਾਹਿਰ ਡਾਕਟਰ ਦੀ ਸਲਾਹ ਦੇ ਨਾਲ ਜਦੋਂ ਆਪਣਾ ਇਲਾਜ ਕਰਵਾਉਂਦੇ ਹੋ ਤਾਂ ਤੁਸੀਂ ਆਪਣੀ ਖੁਦ ਦੀ ਔਲਾਦ ਦੀ ਖੁਸ਼ੀ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਿਆ ਸਕਦੇ ਹੋ। ਸੋ ਇੱਥੇ ਮੈਂ ਆਪਾਂ ਮੇਲਸ ਦੀ
ਗੱਲ ਮੈਂ ਹੋਰ ਵੀ ਦੱਸਣਾ ਚਾਹੂੰਗੀ ਦਰਸ਼ਕਾਂ ਨੂੰ ਹਰਜੋਤ ਜੀ, ਮਤਲਬ ਕਿ ਜਿਹੜੇ ਪੇਸ਼ੈਂਟਸ ਦੀ ਸ਼ੁਕਰਾਣੂ ਨਿਲ ਹੈ, ਉਹਨਾਂ ਨੂੰ ਬਹੁਤ ਸਾਰਾ ਟਾਈਮ ਵੇਸਟ ਨਹੀਂ ਕਰਨਾ ਚਾਹੀਦਾ ਕਿ ਕਦੇ ਕੋਈ ਦਵਾਈ ਲੈ ਲਈ, ਕਦੇ ਕੋਈ ਦਵਾਈ ਲੈ ਲਈ, ਕਦੇ ਕੋਈ ਟੀਕਾ ਲਗਵਾ ਲਿਆ, ਕਿਉਂਕਿ ਜੇ ਇਹਦੇ ਵਿੱਚ ਉਹਨਾਂ ਨੂੰ ਨੁਕਸਾਨ ਹੀ ਹੋਏਗਾ, ਸਰੀਰਕ ਨੁਕਸਾਨ ਹੋ ਸਕਦਾ ਹੈ, ਲਿਵਰ ਦੀ ਪ੍ਰੋਬਲਮਸ ਹੋ ਸਕਦੀ ਹੈ, ਕੋਈ ਵੀ ਦਵਾਈ ਜਿਹੜੀ ਉਹ ਖਾ ਰਹੇ ਆ ਉਹਨਾਂ ਦੇ ਸਾਈਡ ਇਫੈਕਟਸ ਹੋ ਰਹੇ ਹੈ।
ਬਿਲਕੁਲ।
ਸੋ ਇਹ ਬੇਸਿਕਲੀ ਜਦ ਵੀ ਇੱਕ ਮੇਲ ਨੂੰ ਸ਼ੁਕਰਾਣੂਆਂ ਦੀ ਸਮੱਸਿਆ ਹੁੰਦੀ ਹੈ, ਕਾਰਨ ਉਸ ਕਿਉਂ ਹੋ ਰਹੀ ਹੈ, ਉਹ ਕਾਰਨ ਲੱਭਣਾ ਬਹੁਤ ਜ਼ਰੂਰੀ ਹੈ, ਉਸ ਤੋਂ ਬਗੈਰ ਇਲਾਜ ਨਹੀਂ ਪੋਸੀਬਲ।
ਜੀ ਬਿਲਕੁਲ। ਤੇ ਇੱਥੇ ਥੋੜਾ ਜਿਹਾ ਤੁਹਾਡੇ ਤੋਂ ਇਹ ਵੀ ਜਵਾਬ ਜ਼ਰੂਰ ਲੈਣਾ ਚਾਹੂੰਗੀ, ਜਿਹੜੇ ਕੁਝ ਦਵਾਈਆਂ ਸੋਚਦੇ ਨੇ ਕਿ ਦਵਾਈਆਂ ਖਾ ਕੇ ਜੋ ਹੈ ਸ਼ੁਕਰਾਣੂ ਵਧਾਏ ਜਾ ਸਕਦੇ ਨੇ, ਉਹ ਕਿੱਥੇ ਤੱਕ ਪੋਸੀਬਲ ਹੁੰਦਾ ਹੈ?
ਦੇਖੋ, ਅਗਰ ਕਿਸੇ ਮੇਲ ਨੂੰ ਮਾੜੀ ਮੋਟੀ ਕਮੀ ਹੈ ਸ਼ੁਕਰਾਣੂ ਦੀ ਤੇ ਉਹਨੂੰ ਦਵਾਈਆਂ ਵਗੈਰਾ ਦਿੱਤੀਆਂ ਜਾਂਦੀਆਂ, ਟੈਸਟ ਕਰਕੇ ਉਹ ਵੀ ਦੇਖਿਆ ਜਾਂਦਾ ਕਿ ਕਿਹੜੀ ਦਵਾਈ ਜਿਹੜੀ ਹੈ ਉਹਨਾਂ ਨੂੰ ਸੂਟ ਕਰੇਗੀ। ਪਰ ਬਹੁਤ ਸਾਰਾ ਅਗਰ ਕੋਈ ਨਿਲ ਸ਼ੁਕਰਾਣੂ ਹੈ, ਪੇਸ਼ੈਂਟ ਦਵਾਈ ਖਾ ਲੈਂਦਾ ਹੈ, ਜੇ ਇੱਕ ਮਿਲੀਅਨ ਕਾਊਂਟ ਹੋ ਗਿਆ ਜਾਂ ਪੰਜਾਹ ਹਜ਼ਾਰ ਸਪਰਮਸ ਵੀ ਹੋ ਗਏ, ਤੇ ਉਹਦੇ ਨਾਲ ਨਾਰਮਲ ਵੇ ਦੇ ਨਾਲ ਪ੍ਰੈਗਨੈਂਸੀ ਨਹੀਂ ਹੋ ਸਕਦੀ।
ਓਕੇ, ਜੀ ਜੀ।
ਸੋ ਉਹਨਾਂ ਨੂੰ ਕੋਈ ਨਾ ਕੋਈ ਟ੍ਰੀਟਮੈਂਟ ਜ਼ਰੂਰ ਕਰਾਉਣਾ ਪਏਗਾ। ਔਰ ਕਈ ਵਾਰ ਜਿਹੜੇ ਹੈ ਪੇਸ਼ੈਂਟਸ ਦਵਾਈਆਂ ਖਾਂਦੇ ਆ, ਸ਼ੁਕਰਾਣੂ ਵੱਧ ਵੀ ਜਾਂਦੇ ਆ, ਪਰ ਪਤਾ ਨਹੀਂ ਲੱਗਦਾ ਕਿ ਉਹ ਸ਼ੁਕਰਾਣੂ ਨਾਰਮਲ ਹੈ, ਉਹ ਪ੍ਰੈਗਨੈਂਸੀ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਸੋ ਇੱਥੇ ਰੋਲ ਆਂਦਾ ਹੈ ਇੱਕ ਚੰਗੀ ਲੈਬੋਰਟਰੀ ਦਾ, ਇੱਕ ਬਹੁਤ ਵੱਡੇ ਮਾਈਕਰੋਸਕੋਪ ਦੇ ਨਾਲ ਜਦ ਆਪਾਂ ਚੈੱਕ ਕਰਦੇ ਆ ਬਹੁਤ ਸਾਰੀ ਵੱਡੀ ਮੈਗਨੀਫਿਕੇਸ਼ਨ ਦੇ ਨਾਲ ਕਿ ਉਹ ਜਿਹੜਾ ਸ਼ੁਕਰਾਣੂ ਆਪਾਂ ਲੈ ਰਹੇ ਆ ਉਹ ਪ੍ਰੈਗਨੈਂਸੀ ਸਪਰਮ ਜਿਹੜਾ ਹੈ ਪ੍ਰੈਗਨੈਂਸੀ ਕਰਨ ਦੇ ਕਾਬਿਲ ਹੈ ਕਿ ਨਹੀਂ ਹੈ।
ਜੀ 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 ਬਿਲਕੁਲ। ਸੋ ਤੁਸੀਂ ਵੀ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖ ਸਕਦੇ ਹੋ, ਕਿਉਂਕਿ ਅਸੀਂ ਖਾਸ ਤੌਰ ਤੇ ਜਦੋਂ ਗੱਲ ਬਾਂਝਪਨ ਦੀ ਕਰਦੇ ਹਾਂ ਤਾਂ ਜਿਹੜੇ ਮੇਲਸ ਹੁੰਦੇ ਨੇ ਉਹ ਇਸ ਚੀਜ਼ ਤੋਂ ਹਮੇਸ਼ਾ ਦੂਰ ਭੱਜਦੇ ਹੀ ਦਿਖਦੇ ਨੇ, ਉਹਨਾਂ ਨੂੰ ਲੱਗਦਾ ਸਾਡੇ ਵਿੱਚ ਕੋਈ ਵੀ ਸਮੱਸਿਆ ਨਹੀਂ ਹੈ। ਸੋ ਤੁਹਾਡੇ ਆਸ-ਪਾਸ, ਤੁਹਾਡੇ ਪਰਿਵਾਰ ਵਿੱਚ ਵੀ ਅਗਰ ਕੋਈ ਕਪਲ ਇਸ ਸਮੱਸਿਆ ਦੇ ਨਾਲ ਨਜਿੱਠ ਰਿਹਾ ਤਾਂ ਤੁਸੀਂ ਵੀ ਉਹਨਾਂ ਨੂੰ ਅਵੇਅਰ ਕਰ ਸਕਦੇ ਹੋ ਇਹ ਸਾਰੀ ਗੱਲਾਂ ਦਾ ਧਿਆਨ ਰੱਖਦੇ ਹੋਏ। ਸੋ ਮੇਲਸ ਬਾਰੇ ਆਪਾਂ ਗੱਲ ਕੀਤੀ ਹੈ ਤੇ ਇੱਥੇ ਆਪਾਂ ਹੁਣ ਫੀਮੇਲਸ ਦੀ ਵੀ ਗੱਲ ਜ਼ਰੂਰ ਕਰਨਾ ਚਾਹਾਂਗੇ। ਕਿਸ ਤਰ੍ਹਾਂ ਦੇ ਮੁੱਖ ਕਾਰਨ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਅੱਗੋਂ ਬਾਂਝਪਨ ਦੀ ਸਮੱਸਿਆ ਦਾ ਮੇਨ ਕਾਰਨ ਬਣ ਜਾਂਦੇ ਨੇ?
ਦੇਖੋ, ਲੇਡੀਜ਼ ਵਿੱਚ ਵੀ ਔਰਤਾਂ ਵਿੱਚ ਜਾਂ ਤਾਂ ਟਿਊਬਾਂ ਦੀ ਪ੍ਰੋਬਲਮ ਹੋ ਸਕਦੀ ਹੈ, ਬੱਚੇਦਾਨੀ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਫਿਰ ਅੰਡੇਦਾਨੀ ਵਿੱਚ ਪ੍ਰੋਬਲਮ ਹੋ ਸਕਦੀ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਬੱਚੇਦਾਨੀ ਦੀ ਸਮੱਸਿਆ। ਉਹਦੇ ਵਿੱਚ ਰਸੌਲੀਆਂ ਹੋ ਸਕਦੀਆਂ, ਜਿਹਨੂੰ ਆਪਾਂ ਯੂਟਰਾਈਨ ਫਾਈਬਰੋਇਡਸ ਕਹਿੰਦੇ ਆ, ਜਾਂ ਫਿਰ ਬੱਚੇਦਾਨੀ ਦਾ ਸਾਈਜ਼ ਛੋਟਾ ਹੁੰਦਾ ਕਈ ਲੇਡੀਜ਼ ਦਾ, ਉਹਨਾਂ ਦੀ ਤਹਿ ਕਮਜ਼ੋਰ ਬਣਦੀ ਹੈ, ਉਹਨਾਂ ਨੂੰ ਮਾਹਵਾਰੀ ਜਿਹੜੀ ਹੈ ਉਹ ਠੀਕ ਨਹੀਂ ਆਉਂਦੀ, ਇਰਰੈਗੂਲਰ ਆਉਂਦੀ ਹੈ।
ਹੂੰ ਜੀ ਹੂੰ
ਫਿਰ ਅੰਡੇਦਾਨੀ ਦੀ ਸਮੱਸਿਆ, ਜਿਹਦੇ ਵਿੱਚ ਅੰਡੇਦਾਨੀ ਵਿੱਚ ਰਸੌਲੀਆਂ ਹੋ ਸਕਦੀਆਂ, ਖੂਨ ਵਾਲੀ ਰਸੌਲੀ ਹੋ ਸਕਦੀ ਹੈ, ਪਾਣੀ ਵਾਲੀ ਹੋ ਸਕਦੀ ਹੈ, ਜਿਹਨੂੰ ਆਪਾਂ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਕਹਿੰਦੇ ਆ।
ਹੂੰ ਹੂੰ
ਐਂਡ ਐਂਡ ਵਿੱਚ ਜਿਹੜੀ ਹੈ ਕਿ ਉਹ ਟਿਊਬਾਂ ਦੀ ਸਮੱਸਿਆ ਹੋ ਸਕਦੀ ਹੈ ਕਿ ਟਿਊਬਸ ਜਿਹੜੀ ਹੈ ਉਹ ਬਲੌਕ ਹੋ ਗਈ ਹੈ।
ਜੀ, ਆਪਾਂ ਗੱਲਬਾਤ ਜਾਰੀ ਰੱਖਾਂਗੇ, ਪਹਿਲਾਂ ਇੱਕ ਕਾਲ ਸੁਣ ਲੈਂਦੇ ਹਾਂ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ?
ਹਾਂ ਹਾਂਜੀ, ਸਤਿ ਸ਼੍ਰੀ ਅਕਾਲ।
ਜੀ।
ਮੈਂ ਪੁੱਛਣਾ ਚਾਹੁੰਦੀ ਹਾਂ ਕਿ ਮੇਰੀ ਉਮਰ ਨਾ ਪੈਂਤੀ ਸਾਲ ਹੈ
ਜੀ।
ਤੇ ਮੇਰੇ ਪੀਰੀਅਡ ਬੰਦ ਹੋ ਚੁੱਕੇ ਨੇ
ਓਕੇ।
ਤੇ ਬੱਚਾ ਨਹੀਂ ਹੋ ਰਿਹਾ, ਤੇ ਸਾਨੂੰ ਕਈ ਡਾਕਟਰਾਂ ਨੇ ਜਵਾਬ ਦੇ ਦਿੱਤਾ, ਤੇ ਕੋਈ ਹੱਲ ਹੋ ਸਕਦਾ ਆਪਦਾ?
ਜੀ ਜੀ, ਤੁਸੀਂ ਆਪਣੇ ਸਵਾਲ ਦਾ ਜਵਾਬ ਟੀਵੀ ਸਕਰੀਨ ਤੇ ਸੁਣ ਸਕਦੇ ਹੋ।
ਬਿਲਕੁਲ ਹਰਜੋਤ, ਦੇਖੋ ਇਹਨਾਂ ਦੇ ਜਿਹੜੇ ਹੈ ਹੁਣ ਮਾਹਵਾਰੀ ਹੋ ਗਈ ਹੈ ਬੰਦ।
ਬੰਦ ਹੋ ਗਈ ਹੈ ਜੀ।
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਾਰਨ ਲੱਭਣਾ ਪਏਗਾ ਕਿ ਮਾਹਵਾਰੀ ਕਿਉਂ ਹੋਈ ਹੈ ਬੰਦ। ਇਹਦੇ ਵਾਸਤੇ ਇੱਕ ਲੇਡੀ ਦੇ ਡਿਟੇਲਡ ਹਾਰਮੋਨਸ ਟੈਸਟ ਕੀਤੇ ਜਾਣਗੇ, ਇੰਟਰਨਲ ਸਕੈਨਿੰਗ ਹੁੰਦੀ ਹੈ, ਕਲਰ ਡੋਪਲਰ ਹੋਏਗਾ, ਪਤਾ ਲੱਗੇਗਾ ਕਿ ਬੱਚੇਦਾਨੀ ਦਾ ਸਾਈਜ਼ ਠੀਕ ਹੈ ਕਿ ਨਹੀਂ ਹੈ, ਕਿ ਹਾਰਮੋਨਸ ਦੇ ਇੰਬੈਲੈਂਸ ਦੇ ਹੋ ਗਏ ਹੈ।
ਠੀਕ ਹੈ ਜੀ। ਹੂੰ ਹੂੰ
ਜੇ ਤਾਂ ਅੰਡੇ ਦੇਖਿਆ ਜਾਏਗਾ ਕਿ ਕੋਈ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਤਾਂ ਨਹੀਂ, ਕਿ ਆਪਾਂ ਨੇ ਕਿੰਨੀ ਡੋਜ਼ ਦੇਣੀ ਹੈ, ਕੀ ਇੰਜੈਕਸ਼ਨ ਦੇਣੇ ਹੈ, ਕੀ ਦਵਾਈਆਂ ਦੇਣੀਆਂ। ਪਰ ਜੇ ਅੰਡੇਦਾਨੀਆਂ ਫੇਲ ਹੀ ਹੋ ਗਈਆਂ ਤਾਂ ਫਿਰ ਇਹਨਾਂ ਨੂੰ ਅੰਡਾ ਬੈਂਕ ਤੋਂ ਲੈਣਾ ਪਏਗਾ।
ਓਕੇ।
ਬੱਚੇਦਾਨੀ ਤਿਆਰ ਕਰਕੇ ਅੰਡਾ ਬੈਂਕ ਤੋਂ ਲੈ ਕੇ ਹਸਬੈਂਡ ਦੇ ਸ਼ੁਕਰਾਣੂ ਦੇ ਨਾਲ ਹਸਬੈਂਡ ਦੇ ਸ਼ੁਕਰਾਣੂ ਦੇ ਨਾਲ ਮਿਲਾ ਕੇ ਭਰੂਣ ਤਿਆਰ ਕਰਕੇ ਬੱਚੇਦਾਨੀ ਵਿੱਚ ਰੱਖਿਆ ਜਾਏਗਾ।
ਹੂੰ ਹੂੰ
ਸੋ ਕਾਰਨ ਲੱਭਣਾ ਕਿ ਕਿਸੇ ਲੇਡੀ ਦੇ, ਮੈਂ ਪਹਿਲਾਂ ਵੀ ਦੱਸਿਆ ਕਿ ਪੀਰੀਅਡਸ ਜਿਹੜੇ ਹੈ ਇਰੈਗੂਲਰ ਹੋ ਜਾਣ ਜਾਂ ਬੰਦ ਹੋ ਜਾਣ, ਉਹਦੇ ਵਾਸਤੇ ਕਾਰਨ ਲੱਭਣਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਕਿਹੜੇ ਹਾਰਮੋਨਸ ਦੇ ਇੰਬੈਲੈਂਸ ਹੈ, ਕਿੰਨਾ ਓਵੇਰੀਅਨ ਰਿਜ਼ਰਵ ਹੈ, ਅੰਡਾ ਬਣ ਸਕਦਾ ਹੈ ਜਾਂ ਨਹੀਂ ਬਣ ਸਕਦਾ, ਜੇ ਬਣ ਸਕਦਾ ਤਾਂ ਆਪਾਂ ਕਿਸ ਤਰੀਕੇ ਦੇ ਨਾਲ ਉਹ ਅੰਡਾ ਬਣਾਉਣਾ ਹੈ।
ਜੀ। ਹੂੰ ਜੀ ਬਿਲਕੁਲ। ਇੱਥੇ ਚਲੋ ਆਪਾਂ ਰੀਜ਼ਨਸ ਦੀ ਗੱਲ ਜਦੋਂ ਕਰਦੇ ਹਾਂ, ਮੈਡੀਕਲ ਟਰਮ ਵਿੱਚ ਆਪਾਂ ਦੇਖੀਏ ਤਾਂ ਬਹੁਤ ਇਹੋ ਜਿਹੀਆਂ ਗੱਲਾਂ ਨੇ ਜੋ ਆਮ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ। ਤਾਂ ਮੈਂ ਸ਼ੁਰੂਆਤੀ ਸਿੰਪਟਮਸ ਦੀ ਗੱਲ ਜ਼ਰੂਰ ਕਰਨਾ ਚਾਹੂੰਗੀ ਕਿ ਜਿਹੜੀਆਂ ਮਹਿਲਾਵਾਂ ਵੀ ਅਗਰ ਸ਼ੋਅ ਵੇਖ ਰਹੀਆਂ ਨੇ, ਕਿਸ ਤਰ੍ਹਾਂ ਦੇ ਸ਼ੁਰੂਆਤੀ ਸਿੰਪਟਮਸ ਇਹਨਾਂ ਪ੍ਰੋਬਲਮਸ ਨੂੰ ਲੈ ਕੇ, ਇੱਕ ਤਾਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਅਗਰ ਮਾਹਵਾਰੀ ਬੰਦ ਹੋ ਗਈ ਹੈ, ਇੱਕ ਵੱਡਾ ਰੀਜ਼ਨ ਹੈ, ਹੋਰ ਕਿਸ ਤਰ੍ਹਾਂ ਦੇ ਆਪਾਂ ਸਿੰਪਟਮਸ ਮੰਨ ਸਕਦੇ ਹਾਂ ਜਿਸ ਤੋਂ ਬਾਅਦ ਲੇਡੀਜ਼ ਨੂੰ ਅਵੇਅਰ ਜ਼ਰੂਰ ਹੋਣਾ ਚਾਹੀਦਾ ਹੈ ਇੱਕ ਚੰਗੇ ਡਾਕਟਰ ਦੀ ਸਲਾਹ ਲੈਣ ਲਈ?
ਹਾਂ ਬਿਲਕੁਲ, ਤੁਸੀਂ ਬਹੁਤ ਚੰਗੀ ਗੱਲ ਕੀਤੀ ਕਿ ਕੀ ਲੇਡੀਜ਼ ਨੂੰ ਕੀ ਸਿੰਪਟਮਸ ਹੋ ਸਕਦੇ ਆ।
ਜੀ।
ਜਦ ਵੀ ਕੋਈ ਲੇਡੀ ਦੇ ਨਲਾਂ ਵਿੱਚ ਦਰਦ ਰਹਿੰਦੀ ਹੈ, ਕ੍ਰੋਨਿਕ ਪੈਲਵਿਕ ਪੇਨ ਹੁੰਦੀ ਹੈ, ਤੇ ਹੋ ਸਕਦਾ ਉਹਦਾ ਟਿਊਬਸ ਜਿਹੜੀਆਂ ਉਹ ਡੈਮੇਜ ਹੋ ਰਹੀਆਂ ਹੋਣ, ਜਾਂ ਕਿਸੇ ਲੇਡੀ ਦੇ ਰਿਪੀਟਡ ਅਬੋਰਸ਼ਨਸ ਹੋ ਗਏ ਆ, ਅੰਦਰ ਇਨਫੈਕਸ਼ਨ ਹੋਈ ਜਾ ਰਹੀ ਹੈ, ਉਹਦੇ ਨਾਲ ਵੀ ਟਿਊਬਾਂ ਬੰਦ ਹੋ ਸਕਦੀ ਹੈ।
ਹੂੰ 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 ਜੀ।
ਫਿਰ ਐਂਡੋਮੈਟਰੀਓਸਿਸ ਹੈ, ਕੋਈ ਮਾਹਵਾਰੀ ਵਿੱਚ ਸਮੱਸਿਆ ਹੈ, ਦਰਦ ਹੁੰਦੀ ਰਹਿੰਦੀ ਹੈ ਪੇਸ਼ੈਂਟ ਨੂੰ, ਮਾਹਵਾਰੀ ਤੋਂ ਪਹਿਲਾਂ ਦਰਦ ਹੁੰਦੀ ਹੈ, ਮਾਹਵਾਰੀ ਤੋਂ ਬਾਅਦ ਦਰਦ ਹੁੰਦੀ ਹੈ, ਜਾਂ ਕੋਈ ਪੀਰੀਅਡਸ ਦੀ ਇਰਰੈਗੂਲੈਰਿਟੀ ਹੋ ਗਈ ਹੈ, ਠੀਕ ਨਹੀਂ ਆ ਰਹੇ, ਕੋਈ ਲੇਡੀ ਦਾ weight gain ਹੋ ਰਿਹਾ ਹੈ, ਥਾਇਰਾਇਡ ਦੀ ਸਮੱਸਿਆ ਹੋ ਗਈ ਹੈ, ਸਰੀਰ ਤੇ ਬਾਲ ਉੱਗ ਰਹੇ, ਸੋ ਇਹ ਸਾਰੇ ਸਿੰਪਟਮਸ ਹੈ ਜਿਹੜੇ ਕਿ ਇੰਡੀਕੇਟ ਕਰਦੇ ਹੈ ਕਿ ਉਹਨਾਂ ਨੂੰ ਕਿਸੇ ਵੀ ਲੇਡੀ ਨੂੰ ਪ੍ਰੈਗਨੈਂਸੀ ਹੋਣ ਵਿੱਚ ਅੱਗੇ ਜਾ ਕੇ ਪ੍ਰੋਬਲਮ ਆ ਸਕਦੀ ਹੈ ਤੇ ਇਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ।
ਹੂੰ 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 ਸਿੰਪਟਮਸ ਹਨ। ਜੀ।
ਨਾਲ ਹੀ ਬਹੁਤ ਸਾਰੇ ਪੇਸ਼ੈਂਟਸ ਹੁੰਦਾ ਕਿ ਸਾਨੂੰ ਥਾਇਰਾਇਡ ਹੋ ਗਿਆ ਤੇ ਹੁਣ ਆਪਾਂ ਪ੍ਰੈਗਨੈਂਸੀ ਨਹੀਂ ਲੈ ਸਕਦੇ, ਪਰ ਇਹ ਧਾਰਨਾ ਬਿਲਕੁਲ ਗਲਤ ਹੈ ਕਿ ਜੇ ਥਾਇਰਾਇਡ ਵੀ ਹੋ ਗਿਆ ਹੈ, ਹਾਈਪੋਥਾਇਰਾਇਡ ਪੇਸ਼ੈਂਟ ਹੋ ਗਿਆ ਹੈ, ਤਾਂ ਅਗਰ ਥਾਇਰਾਇਡ ਕੰਟਰੋਲ ਹੋਏਗਾ ਤਾਂ ਡੈਫੀਨੇਟਲੀ ਪ੍ਰੈਗਨੈਂਸੀ ਹੋ ਸਕਦੀ ਹੈ।
ਬਿਲਕੁਲ ਬਿਲਕੁਲ। ਹੂੰ
ਇਹੋ ਜਿਹੀ ਕੋਈ ਗੱਲ ਨਹੀਂ ਕਿ ਅਗਰ ਥਾਇਰਾਇਡ ਹੋ ਗਿਆ ਤਾਂ ਪ੍ਰੈਗਨੈਂਸੀ ਨਹੀਂ ਹੋਏਗੀ, ਅਬੋਰਸ਼ਨਸ ਹੋਈ ਜਾਣਗੇ।
ਹੂੰ
ਹਰ ਚੀਜ਼ ਜੇ ਆਪਾਂ ਸਮੱਸਿਆ ਹੈ, ਹੱਲ ਹੈ ਉਹਦਾ, ਪਰ ਹੈ ਕਿ ਸਹੀ ਟਾਈਮ ਤੇ ਸਹੀ ਇਲਾਜ ਹੋਣਾ ਬਹੁਤ ਜ਼ਰੂਰੀ ਹੁੰਦਾ।
ਜੀ। ਸੋ ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ ਕਿ ਤੁਸੀਂ ਬਹੁਤ ਡਿਟੇਲ ਵਿੱਚ ਸਾਰੀ ਗੱਲਬਾਤ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ, ਤੇ ਇਸੇ ਤਰੀਕੇ ਨਾਲ ਅੱਗੋਂ ਵੀ ਅਸੀਂ ਜਾਗਰੂਕਤਾ ਦੇ ਭਰੀ ਵੀਡੀਓਜ਼ ਔਰ ਇਸ ਤਰ੍ਹਾਂ ਦੇ ਇੰਟਰਵਿਊਜ਼ ਲੈ ਕੇ ਆਉਂਦੇ ਰਵਾਂਗੇ ਤੇ ਤੁਹਾਨੂੰ ਸਮਝਾਉਂਦੇ ਰਵਾਂਗੇ ਬਾਰ-ਬਾਰ ਕਿ ਆਖਿਰ ਅਗਰ ਬਾਂਝਪਨ ਦੀ ਸਮੱਸਿਆ ਹੈ ਤਾਂ ਉਸਦੇ ਇਲਾਜ ਵੀ ਬਹੁਤ ਸਾਰੇ ਨੇ, ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਪਣੀ ਔਲਾਦ ਦੀ ਖੁਸ਼ੀ ਲੈ ਸਕਦੇ ਹੋ। ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।